ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਆਪਾਂ ਜਗਰਾਉਂ ਅਭੀ ਵੀਰੇ ਕੋਲੇ ਹੀ ਨਵਾਂ ਟਰੈਕਟਰ ਲਾਂਚ ਹੋਇਆ ਸੁਪਰ ਛੱਤੀ ਤੀਹ, ਤੇ ਸਾਰੀ ਜਾਣਕਾਰੀ ਆਪਾਂ ਅਭੀ ਵੀਰੇ ਤੋਂ ਹੀ ਲੈਣੀ ਆ। ਤੁਹਾਨੂੰ ਪਤਾ ਵੀਰੇ ਤੋਂ ਕੋਈ ਵੀ ਟਰੈਕਟਰ ਨਵਾਂ ਲਾਂਚ ਹੋਵੇ ਤੇ ਆਪਣੇ ਪੇਜ ਤੇ ਪਹਿਲਾਂ ਹੀ ਆਉਣਾ ਹੁੰਦਾ ਸਭ ਤੋਂ। ਤੇ ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ।
ਠੀਕ ਠਾਕ ਜੀ? ਤੁਹਾਡਾ ਵੀ ਬਾਈ ਜੀ, ਸਮਾਂ ਦੇਣ ਲਈ ਤੁਹਾਡਾ ਵੀ ਜੀ।
ਸਾਡੇ ਕੋਲ RanJodh ਵੀਰ ਹੁਣੀ ਪਹਿਲਾਂ ਵੀ ਆਪਣੇ ਕੋਲੇ ਆਉਂਦੇ ਨੇ ਤੇ ਆਪਾਂ ਪਹਿਲਾਂ ਵੀ ਵੀਰ ਨਾਲ ਕਾਫੀ ਵੀਡੀਓ ਬਣਾਈਆਂ ਨੇ, ਤੇ ਆਪਾਂ ਹੁਣ ਫੇਰ ਵੀਡੀਓ ਬਣਾਉਣ ਲੱਗੇ ਆ ਛੱਤੀ ਤੀਹ ਸੁਪਰ ਦੀ।
ਹਾਂਜੀ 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 ਬਾਈ ਜੀ,
ਬਹੁਤ ਬਹੁਤ ਧੰਨਵਾਦ ਵੀਰੇ।
ਧੰਨਵਾਦ ਜੀ। ਇਹ ਵੀਰੇ ਪਹਿਲਾਂ ਨਾਲੋਂ ਮਤਲਬ ਜਿਵੇਂ ਡਿਫਰੈਂਟ, ਸੁਪਰ ਤਾਂ ਆਪਣਾ ਪਹਿਲਾਂ ਵੀ ਆਉਂਦਾ ਸੀ ਹਨਾ?
ਤੇ ਹਾਂਜੀ ਹਾਂਜੀ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਆਪਣਾ ਸੁਪਰ ਮਾਡਲ ਆ ਜਿਹੜਾ ਵੈਸੇ ਪਹਿਲਾਂ ਤੋਂ ਹੀ ਚੱਲਦਾ।
ਚੱਲਦਾ। ਹਾਂਜੀ
ਕੰਪਨੀ ਕੀ ਆ, ਕੁਛ ਰਿਕਮੈਂਡੇਸ਼ਨ ਜਿਵੇਂ ਮੰਨ ਲਓ ਕਿਸੇ ਕਸਟਮਰ ਦੀ ਡਿਮਾਂਡ ਹੁੰਦੀ ਆ ਜਾਂ ਕੁਛ ਕੰਪਨੀ ਦੀ ਆਪਣੀ ਇੰਜੀਨੀਅਰਾਂ ਦੀ ਸੋਚ ਹੁੰਦੀ ਆ ਜਾਂ ਉਸ ਦੇ ਅਕੋਰਡਿੰਗ ਕੋਈ ਸੋਧ ਹੁੰਦੀ ਆ, ਉਸ ਤਰੀਕੇ ਨਾਲ ਕੰਪਨੀ ਕੀ ਉਸ ਨੂੰ ਸੋਧ ਕਰਕੇ ਨਵੇਂ ਮਾਡਲ ਦੇ ਤਰੀਕੇ ਨਾਲ ਕੱਢੀ ਜਾਂਦੀ ਹੈ, ਹਨਾ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਵੀਰ ਜੀ। ਹਾਂਜੀ ਠੀਕ ਹੈ।
ਹੁਣ ਇਸ ਟਰੈਕਟਰ ਦੇ ਵਿੱਚ ਬਹੁਤ ਵਧੀਆ ਔਰ ਬਹੁਤ ਕਾਫੀ ਵਧੀਆ ਸੋਧ ਹੋ ਕੇ ਟਰੈਕਟਰ ਆਇਆ ਵਾ। ਜਿਵੇਂ ਆਪਣਾ ਪਹਿਲੇ ਦੱਸਿਆ ਸੀ ਆਪਾਂ ਛੱਤੀ ਤੀਹ ਸਪੈਸ਼ਲ ਐਡੀਸ਼ਨ ਆਇਆ ਸੀ, ਹਨਾ ਜੀ।
ਹਾਂਜੀ ਹਾਂਜੀ ਵੀਰੇ। ਹਾਂਜੀ
ਸਪੈਸ਼ਲ ਐਡੀਸ਼ਨ ਦੇ ਵਿੱਚ ਵੀ ਕਾਫੀ ਸੋਧ ਕੀਤੀ ਸੀ, ਇਹ ਸੁਪਰ ਮਾਡਲ ਦੇ ਵਿੱਚ ਵੀ ਕਾਫੀ ਸੋਧ ਕਰਕੇ ਟਰੈਕਟਰ ਕੱਢਿਆ ਆਪਣਾ, ਔਰ ਕਈ ਚੀਜ਼ਾਂ ਲਾ ਕੇ ਇਹਦੇ ਨਾਲ ਟਰੈਕਟਰ ਨਾਲ ਮੋਡੀਫਿਕੇਸ਼ਨ ਕਰਕੇ ਕੱਢਿਆ, ਸੋਹਣਾ ਟਰੈਕਟਰ ਕੱਢਿਆ, ਬਹੁਤ ਹੀ ਸੋਹਣਾ ਟਰੈਕਟਰ ਕੱਢਿਆ ਲੁਕਿੰਗ ਪੱਖੋਂ।
ਹਾਂ। ਮੋਡੀਫਿਕੇਸ਼ਨ ਤੋਂ ਤਾਂ ਮੈਂ ਤੁਹਾਨੂੰ ਮੈਂ ਉਹੀ ਕਹਿਣ ਲੱਗਾ ਸੀ, ਪਹਿਲਾਂ ਆਪਣੀ ਛਤਰੀ ਦੀਆਂ ਕਾਪੀਆਂ ਬਹੁਤ ਚੱਲੀਆਂ।
ਹਾਂਜੀ ਹਾਂਜੀ ਹਾਂਜੀ,
ਹੁਣ ਨਾ ਜਿਹੜੀ ਚੀਜ਼ ਮੈਂ ਦੇਖਦਾ ਪਿਆ ਉਹਨਾਂ ਨੂੰ ਇੱਥੇ ਧਿਆਨ ਨਾਲ ਫੋਕਸ ਕਰੀ, ਆਹ ਜਿਹੜੀ ਆਪਣੀ ਲੁੱਕ ਲਾ ਲਓ, ਇਦਾਂ ਦੇ ਸਾਈਲੈਂਸਰ ਆਏ ਨੇ, ਪਰ ਆਹ ਵਾਲੀ ਕੁਆਲਿਟੀ ਸੀ ਐਨ ਐਚ ਉੱਤੇ ਮਤਲਬ ਬ੍ਰਾਂਡ ਦਾ ਨਾਮ, ਹਾਂ ਕੁਆਲਿਟੀ,
ਕੁਆਲਿਟੀ 'ਚ ਬਹੁਤ ਫਰਕ ਹੁੰਦਾ ਜੀ। ਹਾਂ, ਕੋਈ ਵੀ ਚੀਜ਼ ਆ ਆਪਾਂ ਬਾਹਰੋਂ ਉਹਦੀ ਆਪਾਂ ਕਾਪੀ ਕਹਿ ਦਿੰਦੇ ਆ, ਕਾਪੀ ਜ਼ਰੂਰ ਹੁੰਦੀ ਆ, ਪਰ ਓਰੀਜਨਲ ਚੀਜ਼ ਤਾਂ ਓਰੀਜਨਲ ਹੁੰਦੀ ਆ, ਬਹੁਤ ਸੋਹਣੀ ਹੁੰਦੀ ਆ ਚੀਜ਼।
ਹਾਂ ਇਹ ਤਾਂ ਨਾ ਮੈਂ ਵਾਅਦੇ ਨਾਲ ਕਹਿੰਦਾ, ਜਿਹੜੇ ਵੀਰ ਨੇ ਵੀ ਆਹ ਵੀਡੀਓ ਦੇਖ ਲਈ, ਇਹ ਨਾ ਖਰੀਦਿਆ ਤੇ ਕਹਿ ਦਿਓ।
ਹਾਂਜੀ, ਇਹਦੇ ਬਾਰੇ ਦੱਸਦੇ ਹਾਂ ਟਰੈਕਟਰ ਬਾਰੇ। ਇਹ ਸਾਡਾ ਟਰੈਕਟਰ ਜਿਹੜਾ ਹੁਣ ਲਾਂਚ ਹੋਇਆ, ਇਹਦੇ ਵਿੱਚ ਬਹੁਤ ਹੀ ਖੂਬੀਆਂ ਨਾਲ ਕਾਫੀ ਟਰੈਕਟਰ ਲਾਂਚ ਹੋਇਆ ਇਹ।
ਹਾਂਜੀ ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਦੱਸਦੇ ਹਾਂ ਵੀ ਜਿਹੜਾ ਛੱਤੀ ਤੀਹ ਸਪੈਸ਼ਲ ਐਡੀਸ਼ਨ ਦੇ ਵਿੱਚ ਸਾਡੇ ਜਿਵੇਂ ਇੰਡੀਕੇਟਰ ਔਰ ਹੈਡਲਾਈਟਾਂ ਜਿਹੜੀਆਂ, ਠੀਕ ਹੈ ਜੀ, ਐਲ ਈ ਡੀ ਕੀਤੀਆਂ ਸੀਗੀਆਂ, ਸੇਮ ਹੀ ਇਹ ਸੁਪਰ ਮਾਡਲ ਦੇ ਵਿੱਚ ਕਰਤੀਆਂ।
ਹਾਂਜੀ
ਦੇਖੋ ਡੀ ਆਰ ਐਮ ਜਗਦੇ ਨੇ ਇਹਦੇ ਵਿੱਚ ਇਕੱਲੇ ਅਲੱਗ ਜਿਵੇਂ ਗੱਡੀਆਂ ਵਾਂਗੂ, ਠੀਕ ਹੈ ਜੀ, ਐਲ ਈ ਡੀ ਹਾਂ ਲਾਈਟਾਂ ਉਹ ਚੀਜ਼ ਕਹਦੇ, ਇੰਡੀਕੇਟਰ ਵਗੈਰਾ ਸਾਰੇ ਸੇਮ।
ਹੂੰ ਹੂੰ ਐਲ ਈ ਡੀ ਟਾਈਪ ਮਤਲਬ ਉਹ। ਹਾਂ ਹਾਂਜੀ ਵੀ ਛੱਤੀ ਤੀਹ ਵਾਲੇ ਉਹ ਆਪਣੇ ਸਪੈਸ਼ਲ ਐਡੀਸ਼ਨ ਵਾਲੇ ਆ ਗਏ।
ਹਾਂਜੀ, ਸਪੈਸ਼ਲ ਐਡੀਸ਼ਨ ਕਾਫੀ ਸੋਧ ਕਰਕੇ ਟਰੈਕਟਰ ਸੋਹਣਾ ਕੱਢਿਆ ਵਾ।
ਹਾਂ ਹਾਂਜੀ ਹਾਂਜੀ
ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜੀ, ਆਜੋ ਹੀਟ ਗਾਰਡ ਆ ਦੇਖੋ, ਇਹਦੇ ਵਿੱਚ ਹੀਟ ਗਾਰਡ ਲਾਤੇ ਆ।
ਹੂੰ ਇਹ ਆਪਣਾ ਪਹਿਲਾ ਟਰੈਕਟਰ ਆ ਜਿਹਦੇ ਆਏ ਆ ਹਨਾ ਵੀਰੇ, ਪਹਿਲੇ ਦੇ
ਹਾਂਜੀ, ਹੀਟ ਗਾਰਡ ਆਏ ਨੇ। ਵੈਸੇ ਆਪਣੇ ਮਾਡਲਾਂ ਦੇ ਆਉਂਦੇ ਆ ਵੱਡਿਆਂ ਦੇ, ਹਾਂਜੀ ਵੱਡੇ ਮਾਡਲਾਂ ਦੇ ਆਉਂਦੇ ਨੇ,
ਵੱਡਿਆਂ ਦੇ। ਠੀਕ ਆ ਵੀਰੇ। ਹਾਂਜੀ
ਮਤਲਬ ਲੁਕਿੰਗ ਪੱਖੋਂ ਵੀ ਵੈਸੇ ਸੋਹਣਾ ਲੱਗਦਾ। ਕੁਛ ਇਹਦੀ ਹੁਣ ਕਾਫੀ ਹਰ ਇੱਕ ਚੀਜ਼ ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਐ ਪਰੋਈ ਪਈ ਹੁੰਦੀ ਆ, ਉਸ ਟਾਈਪ ਤਰੀਕੇ ਨਾਲ ਕੱਢਤਾ।
ਹੂੰ ਪ੍ਰੀਮੀਅਮ ਟਾਈਪ ਵੀ। ਹਾਂ
ਮਤਲਬ ਪਾਈਪਾਂ ਦੇਖੋ ਜਾਂ ਕੋਈ ਵੀ ਚੀਜ਼ ਲਾ ਲਓ, ਵਾਟਰ ਸਪਰੇਟਰ ਲਾ ਲਓ, ਆਹ ਚੀਜ਼ ਆ ਇੱਕ ਮਤਲਬ ਸੋਹਣਾ।
ਹੂੰ ਮੈਂ ਕਹਿੰਦਾ ਵੀਰੇ ਜਿਵੇਂ ਛੱਤੀ ਤੀਹ ਤਾਂ ਆਪਣਾ ਪਹਿਲਾਂ ਹੀ ਬਹੁਤ ਸੁਨੱਖਾ ਸੀ, ਇਹਦੇ ਵਿੱਚ ਜੇ ਕੋਈ ਮਾੜਾ ਮੋਟ ਕਿਸੇ ਦੇ ਦਿਮਾਗ 'ਚੋਂ ਸ਼ੰਕਾ ਜੀ ਚੱਲਦੀ ਸੀ ਨਾ, ਵੀ ਆਹ ਚੀਜ਼ ਲਵਾ ਲਾਂ ਜਾਂ ਆਹ ਚੀਜ਼ ਲਵਾ ਲਾਂ, ਕੰਪਨੀ ਨੇ ਉਹ ਆਪਦੇ ਵੱਲੋਂ ਹੀ ਓਕੇ ਕਰ ਦਿੱਤਾ।
ਹਾਂ ਹਾਂਜੀ ਹਾਂਜੀ <laughs> ਹਾਂ, ਆਪਦੇ ਵੱਲੋਂ ਹੀ ਕਾਫੀ ਕਰਤਾ। ਹੁਣ ਦੇਖੋ ਇਹਦੇ ਵਿੱਚ ਪਹਿਲਾਂ ਫੁੱਟ ਰੈਸਟ ਨੀਵਾਂ ਸੀ, ਹਨਾ ਜੀ?
ਹਾਂ ਹਾਂਜੀ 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 ਹੂੰ ਹੂੰ
ਆ ਦੇਖੋ ਨੇੜੇ ਆ ਕੇ ਦਿਖਾਓ। ਹੁਣ ਇਹਨਾਂ ਨੇ ਕਾਫੀ ਉੱਚਾ ਚੱਕਤਾ, ਕੰਫਰਟੇਬਲ ਕਰਤਾ, ਬਹੁਤ ਸੋਹਣਾ।
ਵੀ ਬੈਠਣ ਦੇ ਵਿੱਚ, ਹਾਂ
ਮੰਨ ਲਾ ਹਾਂ ਜਿਵੇਂ ਆਪਣਾ ਕਹਦੇ ਪੈਰ ਨਹੀਂ ਥੱਕਦਾ, ਅੱਡੀ ਲੱਗਦੀ ਆ ਆਰਾਮ ਨਾਲ। ਆ ਦੇਖੋ ਆ ਚੀਜ਼ ਦੇ ਉੱਤੇ, ਹਨਾ, ਆ ਹਾਂ ਸੋਹਣਾ ਕਰਤਾ।
ਹੂੰ ਵੀ ਸਿੱਧਾ ਹੀ, ਹਾਂ
ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਇਹਦੇ ਵਿੱਚ ਜੀ, ਆ ਦੇਖੋ ਸਭ ਤੋਂ ਬਹੁਤ ਵਧੀਆ ਚੀਜ਼ ਜਿਹੜੀ ਕੀਤੀ ਆ ਇਹਦੇ ਵਿੱਚ, ਮੰਨ ਲਓ ਫਰੰਟ ਤੋਂ ਦੇਖੋ ਜੇ ਡਰਾਈਵਰ ਬੈਠਦਾ ਉਹਦੀ ਵਿਜ਼ਿਬਿਲਟੀ ਕਿੰਨੀ ਬਣਦੀ ਆ ਅੱਗੇ, ਹਨਾ ਜੀ?
ਹਾਂਜੀ ਹੂੰ ਸਹੀ ਗੱਲ ਆ ਵੀਰੇ, ਉਹ ਤਾਂ ਕੋਈ ਕਹਿਣ ਦੀ ਲੋੜ ਹੀ ਨਹੀਂ।
ਔਰ ਲੁਕਿੰਗ ਪੱਖੋਂ ਤਾਂ ਹੈ ਹੀ ਹੈ ਜਿਹੜਾ ਸੋਹਣਾ ਵੱਖਰਾ, ਪਰ ਉਹਦੇ ਅੱਗੇੋਂ ਜਿਹੜੀ ਉਹਨੂੰ ਦੇਖਣ ਦੀ ਵਿਜ਼ਿਬਿਲਟੀ ਕਿੰਨੀ ਬਣ ਰਹੀ ਆ। ਆ ਦੇਖੋ ਸਲਾਂਸਰ ਜਿਹੜਾ ਕੰਪਨੀ ਨੇ, ਹਾਂਜੀ, ਇਹ ਸਾਈਡ ਤੇ ਕਰਤਾ, ਸਾਈਡ ਤੇ ਕਰਤਾ।
ਹੂੰ ਸਾਈਡ ਤੇ ਕਰਤਾ ਹਨਾ। ਹੂੰ
ਦੇਖੋ ਤਾਂ ਫਰੰਟ ਤੋਂ ਦਿਖਾਓ, ਇਹ ਚੀਜ਼ ਇਹਨਾਂ ਨੇ ਸਾਈਡ ਤੇ ਕਰਤੀ ਹੈ।
ਮੈਂ ਕਹਿੰਦਾ ਜੀ,
ਇਹਦੇ ਨਾਲ ਵੈਸੇ ਵੀ ਟਰੈਕਟਰ ਦੀ ਲੁਕਿੰਗ ਸੋਹਣੀ ਬਣ ਗਈ ਔਰ ਇਹਦੀ ਮੂਹਰੋਂ ਵਿਜ਼ਿਬਿਲਟੀ ਵੀ ਵੱਧ ਗਈ ਅੱਗੇ ਦੇਖਣ ਦੀ ਦੇਖਣ ਦੀ ਕੋਸ਼ਿਸ਼ ਸੀਗੀ ਵੀ ਇਹਦੇ 'ਚ ਹੀਟ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਚਲੋ ਸਲਾਂਸਰ ਨਾਲ ਥੋੜੀ ਜਿਹੀ ਕਲੋਜ਼ ਆਉਂਦਾ ਸੀ ਤੇ ਥੋੜੀ ਜਿਹੀ ਹੀਟ ਆਉਂਦੀ ਸੀ ਪਿੱਛੇ ਨੂੰ, ਮਹਿਸੂਸ ਹੁੰਦੀ ਸੀਗੀ।
ਹੂੰ ਹੂੰ ਦੇਖਣ ਦੀ। ਹੂੰ ਹਾਂਜੀ ਵੀਰੇ, ਮਹਿਸੂਸ ਹੁੰਦੀ ਸੀ।
ਉਹਦੇ ਨਾਲ ਕੀ ਇੱਕ ਤਾਂ ਸਲਾਂਸਰ ਹੁਣ ਅੱਗੇ ਹੋ ਗਿਆ, ਹਨਾ ਜੀ, ਇੱਕ ਬਾਹਰ ਹੋ ਗਿਆ।
ਹੂੰ ਵੀ ਦੂਰ ਚਲੇ ਗਿਆ ਡਰਾਈਵਰ ਤੋਂ।
ਹਾਂਜੀ, ਇੱਕ ਤਾਂ ਵਿਜ਼ਿਬਿਲਟੀ ਵੱਧ ਗਈ, ਇੱਕ ਹੀਟਿੰਗ ਦਾ ਵੱਧ ਗਿਆ, ਇੱਕ ਇਹਦੇ ਨਾਲ ਲੱਗ ਗਏ ਆਪਣੇ ਹੀਟ ਗਾਰਡ।
ਹਾਂ ਹੀਟ ਗਾਰਡ ਲੱਗ ਗਈ।
ਹਾਂਜੀ
ਹਾਂ ਹੀਟ ਗਾਰਡ ਵੀ ਕੋਈ ਜਾਲੀ ਜਿਹੀ ਨਹੀਂ ਕੰਪਨੀ, ਮਤਲਬ ਉਹੀ ਗੱਲ, ਕੋਈ ਚੀਜ਼ ਲਾਉਂਦੀ ਆ ਨਾ ਕੋਈ ਸੋਚ ਸਮਝ ਕੇ ਨਾ ਨਾ ਨਟ ਦਿਖਾਈ ਵੀ ਕਿੱਡੇ ਨਟਾਂ ਨਾਲ ਇਹਨੂੰ ਫਿਕਸ ਕਰਿਆ।
ਹਾਂ
ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ ਵੀ ਉਦਾਂ ਹੀ ਕਿਤੇ ਲਾ ਦਿੱਤਾ ਵੀ ਪੱਤੀ ਬਣਾ ਕੇ।
ਹਾਂ ਆਹ ਦੇਖੋ, ਆਹ ਚੀਜ਼ ਬਹੁਤ ਸੋਹਣੀ ਹੈ ਹਰ ਇੱਕ ਚੀਜ਼।
ਹੂੰ
ਆਹ ਦੇਖੋ ਫਿਟਿੰਗ ਇਹਦੀ
ਵੀ ਕੱਲੀ ਕੱਲੀ ਚੀਜ਼
ਇੱਥੋਂ, ਹਾਂ ਆਹ ਦੇਖੋ ਸਾਰੀ ਫਿਟਿੰਗ ਬਹੁਤ ਸੋਹਣੀ ਹਰ ਇੱਕ ਤਰੀਕੇ ਨਾਲ ਹੋਈ ਹੋਈ ਆ।
ਆ ਤਾਂ ਇੱਕ ਤਾਂ ਮੈਂ ਲੈ ਜਾਣਾ ਨਾ, ਬਾਕੀ ਵੀਰਾਂ ਨੂੰ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ, ਸਾਰਿਆਂ ਦੇ ਹੁਣ ਆਹੀ ਦਿਸਣੇ ਆ ਆਪਾਂ ਨੂੰ।
ਸਾਰਾ
ਇਹ ਗੱਲ ਪੱਕੀ ਆ ਵੀ ਸਾਰਿਆਂ ਦੇ ਆਹੀ ਦਿਸਣੇ ਆ। ਤੇ ਹਾਂ ਬਹੁਤ ਜ਼ਿਆਦੇ ਵੀਰੇ।
ਸੋਹਣਾ ਬਹੁਤ ਲੱਗਦਾ ਵੀਰੇ ਲੱਗਿਆ ਹੋਇਆ ਵਾਲੀ ਚੀਜ਼। ਹਾਂ ਕਾਫੀ ਸੋਧ ਆ।
ਹਾਂ ਹੂੰ ਹਾਂਜੀ
ਹੁਣ ਤੁਹਾਨੂੰ ਪਿੱਛੋਂ ਦਿਖਾ ਦਿੰਨੇ ਆਜੋ। ਹੁਣ ਆਹ ਦੇਖੋ ਇਹਦਾ ਸਟੀਅਰਿੰਗ ਵੀ ਪਹਿਲਾਂ ਥੱਲੇ ਹੁੰਦਾ ਸੀ ਨੀਵਾਂ, ਉੱਚਾ ਚੱਕਤਾ, ਉੱਚਾ ਚੱਕਤਾ, ਹਨਾ ਜੀ, ਕਾਫੀ ਸੋਧ ਕਰਤਾ।
ਹਾਂਜੀ ਹਾਂ ਪਹਿਲਾਂ ਨਾਲੋਂ ਉੱਚਾ ਕਰਤਾ ਜੀ। ਹੂੰ
ਐਲ ਈ ਡੀ ਤੁਹਾਨੂੰ ਤਾਂ ਦੱਸ ਹੀ ਦਿੱਤੀਆਂ ਚੀਜ਼ਾਂ, ਹੈਡਲਾਈਟਾਂ, ਹਨਾ, ਸਾਰਾ ਕੁਝ।
ਹੂੰ ਹੂੰ
ਪਿੱਛੋਂ ਆ ਦੇਖੋ ਆਹ ਚੀਜ਼, ਇਹਦਾ ਟੂਲ ਬਾਕਸ ਆ, ਪਹਿਲਾਂ ਸਾਈਡ ਤੇ ਹੁੰਦਾ ਸੀਗਾ, ਹੁਣ ਪਿੱਛੇ ਕਰਤਾ ਇਹ, ਹਨਾ ਜੀ।
ਹੂੰ
ਇਹਦੇ ਵਿੱਚ ਹੁਣ ਦੇਖੋ ਆਪਾਂ ਇਹਨਾਂ ਨੂੰ ਕਹਿ ਦਿੰਦੇ ਹਾਂ ਸਿੱਧਾ ਭਾਸ਼ਾ ਦੇ ਵਿੱਚ, ਆਪਾਂ ਇਹਨਾਂ ਨੂੰ ਦੇਸੀ ਭਾਸ਼ਾ 'ਚ ਇਹਨਾਂ ਨੂੰ ਵੀ ਜੈਕੀ ਕਹਿ ਦਿੰਦੇ ਆ।
ਜੈਕ ਹੀ ਕਹਿ ਦਿੰਦੇ ਹਾਂ ਵੀਰੇ, ਵੀ ਸੌਖਾ ਵੀ ਇਹ ਨਹੀਂ ਹੈਗਾ ਵੀ ਉਹ ਚੂੜੀਆਂ ਜਾਮ ਹੋ ਜਾਣਗੀਆਂ, ਸਿੱਧਾ ਕੰਮ।
ਹਾਂਜੀ ਹਾਂਜੀ, ਸੌਖਾ ਵਾ, ਅਗਲਾ ਪਤਾ ਲੱਗਦਾ। ਹਾਂ ਇਹਦੇ ਵਿੱਚ ਹਾਂ ਰਿਵਰਸੀਬਲ ਔਰ ਫਿਕਸ ਫਿਕਸਡ ਨੇ। ਆ ਦੇਖੋ ਮੰਨ ਕੇ ਚਲੋ ਇਹਦੇ ਵਿੱਚ ਆ ਪਲੇ, ਹਨਾ, ਆ ਦੇਖੋ ਅਗਰ ਪਾਉਣਾ ਅਗਰ ਪਿੱਛੇ ਤੇ ਇਹਦੇ ਵਿੱਚ ਫਿਕਸ ਵੀ ਨਹੀਂ, ਅਗਰ ਕਿਸੇ ਚੈੱਕ 'ਚ ਪਾ ਕੇ ਚਲਾਉਣਾ
ਹੂੰ ਹਾਂਜੀ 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 ਹੂੰ ਜਿਹਦੇ 'ਚ ਆਪਾਂ ਨੂੰ ਜ਼ਰੂਰਤ ਆ ਉਹਦੇ 'ਚ ਹੀ ਆਪਾਂ ਲਾ ਸਕਦੇ ਹਾਂ।
ਜਿਹਦੇ 'ਚ ਆਪਾਂ ਨੂੰ ਜ਼ਰੂਰਤ ਆ। ਹਾਂਜੀ, ਜੈਕ ਲਾਤੇ, ਡਿਸਟ੍ਰੀਬਿਊਟਰ ਦੀਆਂ ਪਾਈਪਾਂ, ਠੀਕ ਹੈ, ਈਜੀ ਆ, ਪਿੱਛੇ ਲਾਉਣਾ ਕਰਨਾ ਕਾਫੀ ਸੌਖਾ ਹੋ ਗਿਆ, ਕਾਫੀ ਪਿੱਛੇ ਆ ਗਿਆ।
ਹੂੰ ਇਹ ਸਾਰਾ ਕੁਝ ਨਾਲ ਹੀ ਮਿਲੂ ਵੀਰੇ ਹਨਾ ਆਪਾਂ ਨੂੰ?
ਨਾਲ ਹੀ ਵੀਰੇ, ਨਾਲ ਹੀ ਨਾਲ ਹੀ ਇਹਦੇ ਵੀ ਜੈਕ ਆਉਂਦਾ ਵੀਰੇ।
ਇਹਦੇ ਵੀ ਜੈਕ ਆਉਂਦਾ ਵੀਰੇ?
ਹਾਂ
ਆਪਣੇ ਪਹਿਲੇ ਸੁਪਰ ਤੇ ਵੀ ਆਉਂਦਾ ਸੀ ਮੈਨੂੰ ਲੱਗਦਾ ਕਿ ਨਹੀਂ?
ਨਹੀਂ, ਮਾਡਲ ਸੁਪਰ ਮਾਡਲ ਦੇ ਵਿੱਚ ਦੋ ਮਾਡਲ ਆ ਜਾਂਦੇ ਵੀਰੇ। ਇੱਕ ਬੇਸ ਮਾਡਲ ਸੀਗਾ, ਜਿਵੇਂ ਮੰਨ ਕੇ ਚਲੋ ਉਹਦੇ ਵਿੱਚ ਜੈਕ ਨਹੀਂ ਆਉਂਦਾ ਸੀਗਾ।
ਅੱਛਾ ਜੀ। ਹਾਂਜੀ।
ਹਾਂਜੀ, ਉਹਦੇ ਵਿੱਚ ਜੈਕ ਨਹੀਂ ਆਉਂਦਾ ਸੀ। ਜਿਵੇਂ ਇਹਦੇ ਮੂਹਰੇ ਐਚ ਲੱਗੀ, ਆਪਾਂ ਐਚ ਕਹਿ ਦਿੰਦੇ ਜੀ, ਬੇਟੰਗੀ ਦੀ ਆਪਾਂ ਚੁੱਲ੍ਹਾ ਕਹਿ ਦਿੰਦੇ ਆ ਦੇਸੀ ਭਾਸ਼ਾ ਦੇ ਹਨਾ, ਉਹ ਵੀ ਨਹੀਂ ਆਉਂਦਾ ਸੀਗਾ।
ਹੂੰ ਚੁੱਲ੍ਹਾ, ਹਾਂ, ਦੇਸੀ, ਹਾਂਜੀ।
ਤੇ ਸੁਪਰ ਮਾਡਲ ਦੇ ਵਿੱਚ ਜਿਹੜਾ ਇੱਕ ਹੋਰ ਉਸ ਤੋਂ ਉੱਪਰਲਾ ਮਾਡਲ ਆਉਂਦਾ ਸੀ, ਉਹਦੇ ਵਿੱਚ ਆਉਂਦਾ ਸੀਗਾ, ਉਹਦੇ ਵਿੱਚ ਜੈਕ ਵੀ ਆਉਂਦਾ ਸੀ ਤੇ ਉਹ ਵੀ ਆਉਂਦਾ ਸੀਗਾ।
ਠੀਕ ਆ ਵੀਰੇ। ਉਹਦੇ ਵਿੱਚ ਆਉਂਦਾ।
ਤੇ ਪਰ ਹੁਣ ਇਹਨਾਂ ਨੇ ਕਾਫੀ ਸੋਧਤਾ।
ਠੀਕ ਆ।
ਸੁਪਰ ਮਾਡਲ ਦੇ ਵਿੱਚ ਆਪਾਂ ਕਹਿ ਦਈਏ ਕਨੋਪੀ ਵਗੈਰਾ, ਫਾਈਬਰ ਹੁੱਡ, ਸਾਰਾ ਕੁਝ ਇਹ ਨਹੀਂ ਆਉਂਦਾ ਸੀਗਾ।
ਅੱਛਾ, ਹੁਣ ਆਉਂਦਾ।
ਹਾਂਜੀ, ਹੁਣ ਇਹ ਆਉਂਦਾ ਵਾ। ਹੁਣ ਇਹ ਟੂ ਵੀਲ 'ਚ ਵੀ ਆਉਂਦਾ ਵਾ, ਫੋਰ ਵੀਲ 'ਚ ਵੀ ਆਉਂਦਾ, ਟੂ ਵੀਲ 'ਚ ਵੀ ਆਉਂਦਾ।
ਵੈਰੀ ਗੁੱਡ। ਆਹ ਚੀਜ਼ ਤਾਂ ਮੈਨੂੰ ਇੰਨੀ ਜ਼ਿਆਦਾ ਵਧੀਆ ਲੱਗਦੀ ਨਾ ਵੀਰੇ, ਵੀ ਜਿਹੜੀ ਸੇਫਟੀ ਦਾ ਪੱਕਾ, ਆਪਾਂ ਹਰ ਇੱਕ ਵੀਡੀਓ 'ਚ ਹੀ ਗੱਲ ਕਰਦੇ ਹਾਂ।
ਸੇਫ ਹੈ ਹੀ ਸੇਫਟੀ ਦਾ ਐਂਗਲ ਆ ਵੀਰੇ।
ਹਾਂ।
ਅਸਲ ਵਿੱਚ ਗੋਰਿਆਂ ਦੀ ਤਕਨੀਕ ਹੈ, ਸੇਫਟੀ ਦਾ ਐਂਗਲ ਹੀ ਹੈ।
ਹੂੰ,
ਕੋ ਉਸ ਲਹਿਜੇ ਨਾਲ ਬਣੀ ਹੋਈ ਹੈ, ਥੱਲਿਓਂ ਹਿੱਸੇ ਤੋਂ ਫਿੱਟਡ ਹੁੰਦੀ ਆ ਇਹ, ਬਹੁਤ ਹੀ ਹੈਵੀ ਕੁਆਲਿਟੀ ਹੈ।
ਸਹੀ ਗੱਲ ਆ, ਬਹੁਤ ਹੈਵੀ।
ਹਾਂਜੀ, ਦੇਖੋ ਕਿਸੇ ਵੀ ਚੀਜ਼ ਨੂੰ ਆਪਾਂ ਕਹਿ ਦਿੰਦੇ ਆ ਵੀ ਆਪਾਂ ਉਹ ਬਾਹਰੋਂ ਲਵਾ ਲਈ ਹਨਾ, ਪਰ ਉਹ ਹਰ ਇੱਕ ਚੀਜ਼ ਦਾ ਫਰਕ ਦਾ ਫਰਕ ਫਾਈਬਰ ਆ, ਡਬਲ ਸ਼ੇਡ ਫਾਈਬਰ ਆ ਇਹ ਹਨਾ ਜੀ, ਨੱਪਦੀ ਨਹੀਂ ਹੈਗੀ।
ਹਾਂ, ਇਹ ਤਾਂ ਆਪਾਂ ਨੂੰ। ਹੂੰ, ਨਹੀਂ ਉਹ ਗੱਲ ਨਹੀਂ ਨਹੀਂ ਬਣਦੀ ਗੱਲ ਬਾਤ। ਹੂੰ, ਟੱਪਦੀ ਨਹੀਂ ਵੀਰੇ। ਹਾਂ,
ਵੈਸੇ ਵੀ ਬਹੁਤ ਫਰਕ ਹੈ ਵੀਰੇ ਇਹਦੀ ਕੁਆਲਿਟੀ ਦਾ।
ਬਹੁਤ ਜ਼ਿਆਦਾ ਕੁਆਲਿਟੀ ਦਾ।
ਹਾਂਜੀ
ਇਹਦੇ ਵਿੱਚ ਲਿਫਟ ਦੀ ਆਪਣੇ ਕਿੰਨੀ ਕਪੈਸਿਟੀ ਆ ਗਈ?
ਹਾਂਜੀ ਵੀਰੇ, ਉਹ ਵੀ ਤੁਹਾਨੂੰ ਦੱਸਦੇ ਆ। ਸੇਮ ਹੀ ਹਿੱਸਾ ਹੈ ਸੱਤੀ ਤੀਹ ਵਾਲਾ ਵੀਰੇ, ਸੇਮ ਹੀ, ਹਾਂਜੀ, ਕੋਈ ਫਰਕ ਨਹੀਂ ਹੈਗਾ ਵੀਰੇ।
ਸੇਮ ਹੀ, ਕੋਈ ਫਰਕ ਨਹੀਂ। ਹਾਂਜੀ,
ਤੇ ਇਹਦੀ ਪੱਚੀ ਸੌ ਕੇ ਜੀ ਲੈਫਟ ਦੀ ਕਪੈਸਿਟੀ ਆ ਵਿਦ ਜੈਕ।
ਠੀਕ ਹੈ ਜੀ, ਵਿਦ ਜੈਕ।
ਹਾਂਜੀ ਹਾਂ, ਮਤਲਬ ਬਹੁਤ ਐਕੂਰੇਸੀ ਆ, ਅਗਰ ਦੇਖਿਆ ਜਾਵੇ ਤਾਂ ਜੈਕ ਨਾਲ ਵੀ ਬਹੁਤ ਐਕੂਰੇਸੀ ਆ।
ਹੂੰ,
ਲੈਫਟ ਤਾਂ ਹਾਲੈਂਡ ਦੀ ਮੰਨੀ ਹੋਈ ਆ ਵੀਰੇ, ਜਿੰਨਾ ਆਪਾਂ ਕਹਿ ਦਈਏ ਉਨੀ ਹੀ ਲੈਫਟ ਦੀ ਐਕੂਰੇਸੀ ਕਹਿ ਦਈਏ ਮੰਨੀ ਹੋਈ ਆ।
ਇਹ ਹਾਂ, ਇਹ ਤੁਹਾਡੀ ਸਿਫਤ ਤੋਂ ਪਹਿਲੇ ਮੈਂ ਕਰ ਦੇਣਾ, ਮੈਂ ਵੀਰਾਂ ਦੀ ਵੀਡੀਓ ਬਣਾ ਕੇ ਲਿਆਇਆ ਥੋੜੇ ਦਿਨ ਪਹਿਲਾਂ।
ਹਾਂ, ਇਹਦੇ ਵਿੱਚ ਤੁਹਾਨੂੰ ਇੱਕ ਹੋਰ ਖਾਸੀਅਤ ਦੱਸ ਦਿੰਦੇ ਵੀਰੇ, ਜਿਵੇਂ ਪਹਿਲੇ ਸੁਪਰ ਦਾ ਟਾਪ ਦਾ ਤੋਰਾ ਸਲੋ ਸੀ, ਇਹਦਾ ਟਾਪ ਦਾ ਤੋਰਾ ਵੀ ਤੇਜ਼ ਆ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹਦਾ ਟਾਪ ਦਾ ਤੋਰਾ ਤੇਜ਼ ਆ,
ਹਾਂਜੀ, ਟਾਪ ਦਾ ਤੋਰਾ ਵੀ ਤੇਜ਼, ਜਿਵੇਂ ਆਪਾਂ ਕਹਿ ਦਈਏ ਰੋਡ ਸਪੀਡ, ਆਪਾਂ ਰੋਡ ਸਪੀਡ ਕਹਿ ਦਈਏ ਨਾ, ਪਹਿਲਾਂ ਰੋਡ ਸਪੀਡ ਥੋੜੀ ਘੱਟ ਹੁੰਦੀ ਸੀ, ਇਹਦੀ ਰੋਡ ਸਪੀਡ ਵੀ ਤੇਜ਼ ਆ।
ਰੋਡ ਸਪੀਡ। ਹਾਂਜੀ ਹਾਂਜੀ
ਜਿਵੇਂ ਹੁਣ ਸਪੈਸ਼ਲ ਐਡੀਸ਼ਨ ਸੱਤੀ ਤੀਹ ਦੀ ਰੋਡ ਸਪੀਡ ਵੀ ਤੇਜ਼ ਆ, ਇਹਦੀ ਵੀ ਰੋਡ ਸਪੀਡ ਤੇਜ਼ ਆ।
ਹਾਂਜੀ।
ਐਗਰੀਕਲਚਰ ਤੋਰੇ ਤਕਰੀਬਨ ਸੇਮ ਆ ਵੀਰੇ,
ਹੂੰ, ਬਾਕੀ ਤੋਰੇ ਮਤਲਬ ਸਲੋ ਹੋਣਗੇ।
ਆਪਾਂ ਕਹਿ ਦਈਏ ਖੱਤੇ ਵਾਲੇ ਤੋਰੇ, ਐਗਰੀਕਲਚਰ ਤੋਰੇ ਤਕਰੀਬਨ ਸੇਮ ਨੇ। ਰੋਡ ਸਪੀਡ ਘੱਟ ਸੀ, ਰੋਡ ਸਪੀਡ ਹੁਣ ਵੱਧ ਹੈ ਇਹਦੀ।
ਠੀਕ ਹੈ ਜੀ। ਉਹਦੇ ਨਾਲ ਆਪਣੇ ਆਉਣ ਜਾਣ ਚ ਆਉਣ ਜਾਣ ਚ ਸੌਖਾ ਹੋ ਜਾਊ।
ਹਾਂ, ਸਪੈਸ਼ਲ ਐਡੀਸ਼ਨ ਦੀ ਵੀ ਰੋਡ ਸਪੀਡ ਵੱਧ ਹੈ ਵੀਰੇ। ਆਪਾਂ ਜਿਵੇਂ ਆਪਾਂ ਕਹਿ ਦਈਏ ਰੋਡ ਤੇ, ਹਾਂ ਟਰੈਕਟਰ ਜਿਵੇਂ ਥੋੜਾ ਜਿਹਾ ਘੱਟ ਭੱਜਦਾ ਸੀ, ਉਸ ਨਾਲ ਰੋਡ ਸਪੀਡ ਇਹਦੀ ਕਾਫੀ ਤੇਜ਼।
ਹੂੰ, ਠੀਕ ਠੀਕ ਹੈ।
ਹਾਂਜੀ, ਤੇਲ ਖਰਚਾ ਵੀ ਵੀਰੇ ਫਰਕ ਆ, ਤੇਲ ਖਰਚੇ 'ਚ ਵੀ ਸੋਧ ਕੀਤੀ ਹੈ ਕੰਪਨੀ ਨੇ ਪਹਿਲਾਂ ਸੁਪਰ ਨਾਲੋਂ।
ਪਹਿਲਾਂ ਨਾਲ ਸੋਧ ਕੇ।
ਹਾਂ, ਤੇਲ ਖਰਚਾ ਵੀ ਤਾਂ ਘੱਟ ਆ।
ਠੀਕ ਠੀਕ ਹੈ ਵੀਰੇ। ਇਹਦੇ ਟਾਇਰ ਸਾਈਜ਼ ਉਹੀ ਆ ਗਿਆ ਆਪਣਾ ਸੋਲਾਂ ਨੌ ਅਠਾਈ।
ਟਾਇਰ ਸਾਈਜ਼ ਉਹੀ, ਹਾਂਜੀ ਵੀਰੇ, ਸੋਲਾਂ ਨੌ ਅਠਾਈ ਦੇ ਹੁੰਦੇ ਨੇ।
ਤੇ ਅਗਲੇ ਜੀ,
ਹਾਂ, ਦਿਖਾ ਦਿਓ ਵੀਰੇ, ਇਹ ਵੀ ਸੋਲਾਂ ਨੌ ਅਠਾਈ ਦੇ ਹੁੰਦੇ ਨੇ।
ਅਗਲੇ, ਹਾਂ ਅਗਲੇ ਕਿਹੜੇ? ਹਾਂਜੀ,
ਅੱਜ ਦਿਖਾ ਦਿਓ। ਮੂਹਰਲੇ ਟਾਇਰ ਦੇ ਪੰਜ ਨੌ ਚੌਵੀ ਦੇ ਹੁੰਦੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਿਖਿਆ
ਪੰਜ ਨੌ ਚੌਵੀ ਥੱਲੇ ਹੋਣਾ।
ਦੇਖੋ ਤਾਂ ਕਿਤੇ ਆਹ ਲਿਖਿਆ ਦੇਖੋ, ਹਾਂਜੀ, ਨੌ ਪੰਜ ਚੌਵੀ, ਸੌਰੀ ਉਲਟ ਕਿਹਾ ਗਿਆ ਸੀ, ਕਈ ਵਾਰ ਧਿਆਨ ਫੋਨ 'ਚ ਹੁੰਦਾ।
ਹਾਂ, ਨੌ ਪੰਜ ਚੌਵੀ। ਕੋਈ ਗੱਲ ਨਹੀਂ, ਜ਼ਿਮੀਂਦਾਰ ਵੀਰਾਂ ਨੂੰ ਆਪਾਂ ਨੂੰ ਸਭ ਪਤਾ।
ਹਾਂ, ਨੌ ਪੰਜ ਚੌਵੀ ਵੀਰੇ।
ਹਾਂ, ਤੇ ਇਹ ਵੀਰੇ ਬਿਨਾਂ ਟਰਬੋ ਤੋਂ ਕਿ ਟਰਬੋ ਨਾਲ ਆ?
ਹਾਂਜੀ, ਇਹ ਨਾਨ ਟਰਬੋ ਟਰੈਕਟਰ ਆ ਵੀਰੇ।
ਤੇ ਇਹ ਤਾਂ ਮੈਂ ਕਹਿੰਦਾ ਜਿਹੜੇ ਵੀਰਾਂ ਨੂੰ ਆਵਾਜ਼ ਬੂਝ ਦੇ ਸ਼ੌਕੀਨ ਆ, ਉਹ ਵੀ ਦੁੱਖ ਚੱਕੇ ਗਏ ਵੀ ਆਪਦੀ ਰੀਝ ਲਾ ਲੈਣਾ ਹਨਾ ਹੁਣ।
ਹਾਂ, ਇਨਲਾਈਨ ਪੰਪ ਦੇ ਵਿੱਚ। ਹਾਂਜੀ ਹਾਂਜੀ ਹਾਂਜੀ, ਨਾਨ ਟਰਬੋ ਟਰੈਕਟਰ ਆ ਵੀਰੇ, ਇਨਲਾਈਨ ਪੰਪ 'ਚ ਆ ਇਹ।
ਹਾਂਜੀ, ਇਹ ਇਹਨਾਂ ਨੇ ਦਿਖਾ ਦੇ ਇਧਰੋਂ ਅੰਦਰੋਂ ਵੀਰਾਂ ਨੂੰ ਇੰਜਣ।
ਅੰਦਰੋਂ ਵੀ ਇੰਜਣ ਦੀ ਲੁਕਿੰਗ ਦੇਖੋ ਵੀਰੇ, ਕਿੰਨੀ ਵਧੀਆ ਕਰਤੀ ਹੈ ਕੰਪਨੀ ਨੇ, ਬਹੁਤ ਸੋਹਣੀ ਆ।
ਹੂੰ, ਇਹ ਆਪਣੇ ਆ ਗਿਆ ਬੋਸ਼ ਦੇ ਪੰਪ 'ਚ।
ਹਾਂਜੀ,
ਠੀਕ ਹੈ ਵੀਰੇ, ਇਹਨੇ ਆ ਦਿਖਾ ਦੇ।
ਫਿਲਟਰ ਫੁਲਟਰ ਪੂਰੇ show ਦੇ ਵਿੱਚ ਹੀ ਆ ਜਾਣੇ ਇਹਦੇ, ਹਨਾ ਵੀਰੇ?
ਹਾਂਜੀ ਹਾਂ ਵੀਰੇ।
ਇੱਕ ਨਾ ਵੀਰੇ ਮੈਂ ਅੱਗੇ ਉਹ ਗੱਲ ਕਰਨ ਲੱਗਾ ਸੀ, ਇੱਕ ਵੀਰੇ ਦੀ ਮੈਂ ਵੀਡੀਓ ਬਣਾ ਕੇ ਆਇਆ, ਵੀਰਾਂ ਨੇ ਦੇਖ ਹੀ ਲਈ ਹੋਣੀ ਆਪਣੇ ਵੇਖਣ ਵਾਲਿਆਂ ਨੇ।
ਹਾਂਜੀ ਹਾਂਜੀ ਹਾਂਜੀ
ਏਅਰ ਕਲੀਨਰ ਉਹ ਵੀਰ ਨੇ ਆਹ ਤਾਰਤਾ, ਇਹ ਤਾਰ ਕੇ ਤੇ ਉਹਨੇ ਉੱਪਰ ਉਹ ਲਾ ਲਿਆ ਵੀ ਛੋਟਾ ਲਾ ਲਿਆ।
ਹਾਂਜੀ ਛੋਟਾ ਕਹਿਣ ਦਾ ਮਤਲਬ। ਹਾਂਜੀ, ਵੈਸੇ ਤਾਂ ਵੀਰੇ ਮੈਂ ਤੁਹਾਨੂੰ ਚੀਜ਼ ਦੱਸਦਾ,
ਹਾਂ ਹਾਂਜੀ।
ਮੋਡੀਫਿਕੇਸ਼ਨ ਆ ਹਨਾ, ਹਰ ਇੱਕ ਚੀਜ਼ ਮੋਡੀਫਿਕੇਸ਼ਨ ਆ, ਇੱਛਾ ਦੇ ਮੁਤਾਬਕ।
ਹੂੰ
ਅਗਲਾ ਕਹਿੰਦਾ ਯਾਰ ਮੈਨੂੰ ਇਦਾਂ ਸੋਹਣੀ ਲੱਗਦੀ ਹੈ, ਇਦਾਂ ਸੋਹਣੀ ਲੱਗਦੀ ਹਰ ਇੱਕ ਚੀਜ਼। ਚਲੋ ਉਹਦੇ ਵਿੱਚ ਇਹ ਚੀਜ਼ ਹੁੰਦੀ ਹੈ ਵੀਰੇ, ਹੈ ਤਾਂ ਐਕਚੁਅਲ ਚੀਜ਼ ਆ ਵੀ ਉਹਨੂੰ ਸਾਹ ਦੀ ਖਾਤਰ ਆ।
ਹਾਂਜੀ। ਸਾਲ ਹੀ।
ਇਹ ਚਲੋ ਕਿਸੇ ਨੇ ਸੋਚਿਆ ਵਾ ਵੀ ਯਾਰ ਇੱਥੇ ਮੈਨੂੰ ਨਹੀਂ ਵਧੀਆ ਲੱਗਦਾ, ਮੈਂ ਇਹਨੂੰ ਅੰਦਰ ਕਰ ਲੈਣਾ ਹਨਾ।
ਹੂੰ ਹੂੰ
ਦੇਖੋ ਇਹਦੇ ਵਿੱਚ ਵੀ ਥੱਲੇ ਦੀ ਦੇਖੋ ਗਲੀਆਂ ਨੇ, ਐਵੇਂ ਹੀ ਉਹ ਚੀਜ਼ ਆ।
ਗਲੀਆਂ, ਹਾਂਜੀ।
ਅੱਗੇ ਵੈਸੇ ਇਹਦੇ ਸੁੱਕੇ ਏਅਰ ਫਿਲਟਰ ਨੇ। ਹਾਂ ਚਲੋ ਪਹਿਲੇ ਵੱਡੇ 'ਚ ਕੋਈ ਗਰਦਾ ਜਾਂਦਾ ਹਨਾ, ਫਿਰ ਉਦੋਂ ਜ਼ਿਆਦਾ ਹੁੰਦਾ, ਉਹਦੇ ਬਿਲਕੁਲ ਬਰੀਕ ਰੋਮ ਹੁੰਦੇ ਨੇ, ਛੋਟਾ ਹੁੰਦਾ ਵਾ, ਉਹ ਰੋਕਦਾ ਵਾ, ਠੀਕ ਹੈ ਨਾ।
ਥੱਲੇ ਮਤਲਬ ਵਿੱਚ ਸੁੱਕਾ ਹੀ ਹੈ। ਹੂੰ ਹਾਂਜੀ ਹਾਂਜੀ। ਠੀਕ ਹੈ ਜੀ।
ਐਦਾਂ ਦੀ ਤਾਂ ਚਲੋ ਕੋਈ ਦਿੱਕਤ ਨਹੀਂ ਵੀਰੇ ਕਿਸੇ ਦੀ।
ਵੀ ਜੇ ਕਿਸੇ ਨੇ ਲਾਉਣਾ ਲਾ ਸਕਦਾ।
ਨਹੀਂ ਹਾਂ ਆਏ ਨਹੀਂ ਕੋਈ ਹੈ ਗੱਲ, ਕਿਉਂਕਿ ਮੋਡੀਫਿਕੇਸ਼ਨ ਤਾਂ ਕਈ ਤਰ੍ਹਾਂ ਦੀ ਆ।
ਬਸ। ਹੂੰ ਕਿਉਂਕਿ ਮੈਨੂੰ ਪਤਾ ਨਾ ਇਹਦਾ ਸਲੈਂਸਰ ਬਾਹਰ ਆ ਗਿਆ।
ਜੇ ਦੇਖੀ ਜਾਵੇ ਅਗਲਾ ਕਿਸੇ ਨੂੰ ਕਿਸੇ ਤਰੀਕੇ ਨਾਲ ਸੋਹਣਾ ਲੱਗਦਾ। ਕਈ ਵਾਰ ਕਿ ਕੋਈ ਕਸਟਮਰ ਨੇ ਇਹਦੇ ਤੇ ਇੱਕ ਛੋਟਾ ਆਉਂਦਾ ਹੁੰਦਾ ਵਾ, ਜਿਵੇਂ ਸਾਡੇ ਕਈ ਮਾਡਲਾਂ ਦੇ ਵਿੱਚ ਛੋਟਾ ਆਉਂਦਾ ਹੁੰਦਾ ਸੀਗਾ ਕਲੀਨਰ ਹਨਾ, ਇੰਨਾ ਕੀ ਹੁੰਦਾ, ਉਹ ਕਈ ਵਾਰ ਉਹ ਲਵਾ ਲੈਂਦੇ ਨੇ ਉੱਪਰ, ਠੀਕ ਹੈ ਨਾ।
ਹਾਂ, ਉਹ ਕੱਪ ਆ। ਹਾਂਜੀ ਹਾਂ। ਠੀਕ ਹੈ ਜੀ।
ਕਈ ਵਾਰ ਚਲੋ ਇਹ ਆਹ ਰੱਖਦੇ ਆ, ਕਈ ਵਾਰ ਵਿੱਚ ਕਰਾ ਲੈਂਦੇ ਨੇ, ਉਹ ਐਂ ਆਪੋ ਆਪਣੀ ਮੋਡੀਫਿਕੇਸ਼ਨ।
ਹੂੰ ਕੋਈ ਨੁਕਸਾਨ ਨਹੀਂ।
ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਮੈਂ ਤਾਂ ਗੱਲ ਕੀਤੀ ਨਾ, ਇਹਦਾ ਬਹੁਤ ਵੀਰਾਂ ਨੇ ਕਰਾਉਣਾ ਕਿਉਂਕਿ ਇਹਦਾ ਸਲੈਂਸਰ ਬਾਹਰ ਆ ਗਿਆ, ਇਹਦੀ ਲੁੱਕ ਹੋਰ ਜ਼ਿਆਦਾ ਨਿਖਰ ਆਉਣੀ, ਬਹੁਤ ਜ਼ਿਆਦਾ ਸੁਨੱਖਾ ਲੱਗਣਾ ਨੇ।
ਹਾਂਜੀ ਹਾਂਜੀ ਬਹੁਤ ਸੋਹਣੀ। ਹਾਂ ਵੀਰੇ, ਹਾਂ ਬਹੁਤ ਸੋਹਣੀ ਆ, ਮਾਡਲ ਦਾ ਬਹੁਤ ਸੋਹਣਾ। ਅਸੀਂ ਦੂਜਾ ਟਰੈਕਟਰ ਇੱਕ ਪਹਿਲਾਂ ਦਿੱਤਾ ਵਾ ਤੇ ਹੁਣ ਇਹ ਸਾਡਾ ਦੂਜਾ ਟਰੈਕਟਰ ਆਇਆ, ਦੂਸਰਾ ਟਰੈਕਟਰ ਆ ਮਾਡਲ।
ਹਾਂਜੀ ਠੀਕ ਹੈ ਵੀਰੇ।
ਹਾਂਜੀ, ਤੇ ਇਹ ਵੀ ਤਕਰੀਬਨ ਇੱਕ ਅੱਧੇ ਦਿਨ ਚ ਚਲਿਆ ਜਾਊਗਾ।
ਤੇ ਮੈਂ ਇਹ ਤਾਂ ਕਰਮਾਂ ਵਾਲੇ ਸੀਜ਼ਨ ਚੱਲ ਪਿਆ ਗਾ, ਬਹੁਤ ਜ਼ਿਆਦਾ ਸੁਨੱਖਾ।
ਤੇ ਆ ਆਈ ਜਾਣਾ ਉਹ ਸਾਡੇ। ਸੋਹਣਾ ਟਰੈਕਟਰ ਆ ਵੀਰੇ, ਬਹੁਤ ਸੋਹਣਾ ਹਰ
ਇਹਦਾ ਵੀਰੇ ਅਗਲਾ ਹਿੱਸਾ ਇਹਦਾ ਆਪਦਾ ਹੀ ਆ ਗਿਆ।
ਸੀ ਐਨ ਐਚ ਦਾ ਵੀਰੇ। ਹਾਂਜੀ, ਫਰੰਟ ਹਿੱਸਾ ਸੀ ਐਨ ਐਚ ਆ ਦੇਖੋ ਲਿਖਿਆ ਹੋਇਆ,
ਠੀਕ ਹੈ ਵੀਰੇ, ਮੈਨੇ ਦਿਖਾ ਵੀ ਦੇ।
ਸੀ ਐਨ ਐਚ ਦਾ ਹਿੱਸਾ।
ਇਹ ਜਿਹੜਾ ਬਾਹਰਲਾ ਬ੍ਰਾਂਡ ਨਾ, ਜਿਵੇਂ ਆਪਾਂ ਕਹਿ ਦਿੰਨੇ ਵੀਰੇ,
ਕੁਆਲਿਟੀ ਬਹੁਤ ਵਧੀਆ ਵੀਰੇ, ਹੈਵੀ ਹੈਵੀ ਕੁਆਲਿਟੀ ਹੈ, ਨਹੀਂ ਸਮਝੌਤਾ ਨਹੀਂ, ਹੈਵੀ ਕੁਆਲਿਟੀ ਇਹੋ ਜਿਹੀ ਗੱਲ ਕੋਈ ਨਹੀਂ।
ਮੈਂ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ, ਵੀ ਇਹ ਨਹੀਂ ਹੈਗਾ ਵੀ ਕਿਤੋਂ ਕੋਈ ਆਪਣੇ ਉਹ ਕਰ ਜਾਣਗੇ ਨਾ ਥੋੜਾ ਬਹੁਤਾ ਕਿਰਸ ਜੀ, ਇਹ ਉਹ ਨਹੀਂ ਕਰਦੇ।
ਹਾਂਜੀ ਹਾਂ, ਨਹੀਂ ਇਦਾਂ ਦੀ ਕੋਈ ਗੱਲ ਨਹੀਂ ਵੀਰੇ। ਹਾਂ ਕੰਪਨੀ ਵੈਸੇ ਕਾਫੀ ਵਧੀਆ, ਹਰ ਇੱਕ ਚੀਜ਼ ਪਿੱਛੇ ਵੀ ਸਪੋਰਟ ਕਰਦੀ ਆ, ਇਹ ਨਹੀਂ ਗੱਲ ਹੈ।
ਤੇ ਡੀਜ਼ਲ ਟੈਂਕ ਵੀਰੇ, ਹੂੰ ਡੀਜ਼ਲ ਟੈਂਕ ਵੀਰੇ ਇਹਦਾ ਸੇਮ ਹੀ ਆ ਪਹਿਲੇ ਨਾਲ ਦਾ ਹੀ?
ਤੇ ਸੇਮ ਹੀ ਹੈ ਵੀਰੇ, ਸੇਮ ਹੀ।
ਪਹਿਲੇ ਨਾਲ ਦਾ ਹੀ।
ਹਾਂ ਸੇਮ ਹੀ ਆ, diesel tank, diesel tank same ਹੀ ਹੈ।
ਠੀਕ। ਇੰਜਨ ਦਾ ਆਪਣਾ ਇੰਜਨ ਪਹਿਲਾਂ ਨਾਲ ਚੇਂਜ ਆ ਵੀਰੇ ਕਿ ਪਹਿਲੇ ਸੁਪਰ ਨਾਲੋਂ?
ਨਹੀਂ ਇੰਜਣ ਸੇਮ ਹੀ ਹੈ ਵੀਰੇ, ਇੰਜਣ ਦੇ ਵਿੱਚ ਕੋਈ ਚੇਂਜਿੰਗ ਨਹੀਂ ਹੈਗੀ।
ਅੱਛਾ ਜੀ। ਤੇ ਇੱਕ ਵੀਰੇ ਆਪਣੇ ਵੀਰਾਂ ਨੂੰ ਉਹ ਵੀ ਆਪਾਂ ਦੱਸਣਾ ਸੀਗਾ, ਕਰੀਪਰ ਤੇ ਨਾਨ ਕਰੀਪਰ ਜੇ ਕਿਸੇ ਨੇ ਲੈਣਾ ਜਾਂ ਕਿਵੇਂ ਕੀ ਸਿਸਟਮ ਆ, ਵੀ ਦੋਨੇ ਮਾਡਲ ਹੀ ਆਪਾਂ ਨੂੰ ਮਿਲ ਜਾਣਗੇ।
ਹਾਂਜੀ ਵੀਰੇ, ਹਾਂਜੀ ਹਾਂ ਵੀਰੇ, ਜੂਜ਼ੀ ਇਹ ਹੈਗਾ, ਜੂਜ਼ੀ ਮਾਡਲ ਅਪਗ੍ਰੇਡ, ਠੀਕ ਹੈ।
ਹਾਂ, ਅਪਗ੍ਰੇਡ।
ਆਪਾਂ ਕਹਿ ਦਿੰਦੇ ਕਰੀਪਰ ਚ ਲੈਣਾ, ਉਹਦੇ ਵਿੱਚ ਕਸਟਮਰ ਦੀ ਚੋਇਸ ਆ ਵੀਰੇ, ਕੋਈ ਇਦਾਂ ਦੀ ਗੱਲ ਨਹੀਂ।
ਹਾਂਜੀ। ਠੀਕ ਹੈ ਜੀ।
ਆਪਾਂ ਛਪੰਜਾ ਵੀ ਟਰੈਕਟਰ ਦਿੱਤੇ ਨੇ, ਉਹਦੇ ਵਿੱਚ ਆਪਾਂ ਕਰੀਪਰ ਗੇਅਰ ਵੀ ਟਰੈਕਟਰ ਦਿੱਤਾ, ਜੂਜੀ ਵੀ ਦਿੱਤੇ ਨੇ।
ਹਾਂਜੀ।
ਅਗਰ ਉਹਦੇ ਵਿੱਚ ਕਈ ਵਾਰ ਕਿਸੇ ਨੂੰ ਇਹ ਹੁੰਦਾ ਵੀ ਯਾਰ ਅਸੀਂ ਤੋਰੇ ਸਲੋ ਲੈਣੇ ਆ ਹਨਾ, ਉਹਦੇ ਵਿੱਚ ਲੋ ਤੇ ਮੀਡੀਅਮ ਦੇ ਤੋਰੇ ਸਲੋ ਹੋ ਜਾਂਦੇ ਨੇ, ਮੀਡੀਅਮ ਦੇ ਤੋਰੇ ਸਲੋ ਹੁੰਦੇ ਨੇ ਕਰੀਪਰ ਗੇਅਰ ਦੇ।
ਜੋ ਜੀ। ਹਾਂਜੀ ਹਾਂਜੀ। ਲੋ ਤੇ ਮੀਡੀਅਮ। ਠੀਕ ਹੈ, ਠੀਕ ਹੈ ਜੀ।
ਉਹਦੇ ਵਿੱਚ ਐ ਹੁੰਦਾ ਵੀ ਅਗਲਾ ਕਹਿੰਦਾ ਯਾਰ ਅਸੀਂ ਸੁਪਰ ਸੀਟਰ ਦੇ ਪਿੱਛੇ ਹੋਰ ਸਫਾਈ ਲੈਣੀ ਆ ਹਨਾ, ਜਾਂ ਥੋੜਾ ਜਿਹਾ ਕਈ ਵਾਰ ਆਪਾਂ ਸੋਚ ਦੇ ਅਕੋਰਡਿੰਗ ਆਏ ਕਹਿ ਦਿੰਦੇ ਆ ਵੀ ਟਰੈਕਟਰ ਥੋੜਾ ਜਿਹਾ ਜ਼ੋਰ ਵੱਧ ਮਾਰਦਾ, ਵੀ ਕਹਿਣ ਦਾ ਮਤਲਬ ਵੀ ਉਹਦੇ ਵਿੱਚ ਥੋੜਾ ਜਿਹਾ ਸਲੋ ਤੋਰਾ ਹੁੰਦਾ।
ਹੂੰ ਵੀ ਜਮਾਂ ਸਲੋ ਤੋਂ ਸਲੋ ਹੀ। ਹੂੰ ਰੈਲਾ ਹੋ ਜਾਂਦਾ ਟਰੈਕਟਰ।
ਹਾਂ, ਇਸ ਕਰਕੇ ਦੋਨਾਂ ਮਾਡਲਾਂ 'ਚ ਹੀ ਆ ਵੀਰੇ, ਇਦਾਂ ਦੀ ਕੋਈ ਗੱਲ ਨਹੀਂ।
ਹਾਂਜੀ, ਆਪਣਾ ਛੱਤੀ ਤੀਹ ਵੀ ਮਿਲ ਜੂ,
ਛੱਤੀ ਤੀਹ ਵੀ ਮਿਲ ਜਾਂਦਾ, ਛਪੰਜਾ ਵੀਹ ਵੀ ਮਿਲ ਜਾਂਦਾ ਵੀਰੇ। ਟਰੈਕਟਰ ਮਾਡਲ ਕਰੀਪਰ ਗੇਅਰ 'ਚ ਕੋਈ ਵੀ ਲੈ ਸਕਦੇ।
ਵੀ ਸਾਰੇ ਲੈ ਸਕਦੇ।
ਹਾਂ, ਯੂਜੀ ਗੇਅਰ ਆ, ਸੁਪਰ ਆ, ਇਹ ਵੀ ਕਰੀਪਰ ਗੇਅਰ 'ਚ ਮਿਲ ਜੂਗਾ ਟਰੈਕਟਰ।
ਹਾਂ, ਲਓ ਜੀ, ਇਹ ਵੀ ਦੁੱਖ ਆਪਾਂ ਚੱਕ ਤੇ ਚੁਆਇਸ ਤੇ।
ਹਾਂ, ਕਸਟਮਰ ਦੀ ਡਿਮਾਂਡ ਦੇ ਮੁਤਾਬਕ ਆ।
ਹਾਂ, ਨਾ ਨਹੀਂ, ਉੱਪਰ ਚੜ੍ਹ ਹੋਣਾ ਵੀਰਾਂ ਨੂੰ ਨਾ।
ਅਗਰ ਉਹ ਕਹਿੰਦਾ ਵੀ ਮੈਨੂੰ ਕਰੀਪਰ ਗੇਅਰ ਚਾਹੀਦਾ, ਕਰੀਪਰ ਮਿਲ ਜਾਏਗਾ, ਯੂਜੀ ਚਾਹੀਦਾ, ਯੂਜੀ ਮਿਲ ਜਾਏਗਾ।
ਹਾਂਜੀ, ਵੀਰਾਂ ਨੂੰ ਮੀਟਰ ਸ਼ੀਟਰ ਸਾਰੇ ਦਿਖਾ।
ਕੋਲੋਂ ਆ ਕੇ ਦਿਖਾ ਦਿਓ।
ਹਾਂ, ਮੀਟਰ ਮੋਟਰ ਵੈਸੇ ਤਾਂ ਨਾ ਹਾਲੈਂਡ ਦੁੱਖ ਤੋੜ ਗੱਲਾਂ ਹੀ ਨੇ ਇਹਦੇ ਬਾਰੇ ਨਾ ਮੈਨੂੰ ਕੁਝ ਵੀ ਬਹੁਤ ਵੀਰੇ ਤੋਂ ਵੀਡੀਓ ਆਪਾਂ ਬਣਾ ਵੀ ਲਈਆਂ ਨੇ, ਤੇ ਅੱਜ ਫਿਰ ਤੁਹਾਡੇ ਕੋਲੇ ਆਹ ਪਹਿਲਾਂ ਨਾ ਉੱਚਾ ਕਰਤਾ ਇੱਥੋਂ।
ਹਾਂ, ਸੋਹਣਾ ਬਣਾਤਾ ਵੀਰੇ। ਆਹ ਚੀਜ਼ਾਂ ਸਵਿੱਚਾਂ ਵਗੈਰਾ ਚੇਂਜ ਹੋ ਗਈਆਂ ਦੇਖੋ।
ਹਾਂ, ਇੱਕ ਆਹ ਚੇਂਜ ਹੋ ਗਿਆ।
ਆਹ ਹਾਂ, ਕਾਫੀ ਚੇਂਜ।
ਇੱਥੇ ਪਹਿਲਾਂ ਆਪਣੇ ਉਹ ਡੰਡੀ ਜੀ ਆਉਂਦੀ ਸੀ ਨਾ ਵੀਰੇ, ਡੰਡੀ ਆਉਂਦੀ ਸੀ।
ਪਹਿਲਾਂ ਦੂਜੀ ਆਉਂਦੀ ਸੀ, ਹਾਂ, ਸਿੰਗਲ ਡੰਡੀ ਜੀ ਆਉਂਦੀ ਹੁੰਦੀ ਸੀ ਹਰੇਕ ਮਾਡਲ, ਪਰ ਹੁਣ ਇਹਨਾਂ ਨੇ ਇਹ ਵੀ ਚੀਜ਼ ਬਦਲਤੀ ਸੋਹਣੀ ਬਣਾਤੀ।
ਹਾਂ, ਮੀਟਰ ਸ਼ੀਟਰ ਉਹੀ ਗੱਲ ਆ, ਕੱਲੀ ਕੱਲੀ ਚੀਜ਼ ਨੂੰ ਬਹੁਤ ਜ਼ਿਆਦਾ ਦੇਖ ਕੇ ਜੇ ਆਪਾਂ ਰੇਸ ਵੀ ਲਾਈਏ ਨਾ, ਇਹ ਨਹੀਂ ਹੈਗਾ ਵੀ ਆਪਣੇ ਇੱਥੋਂ ਕੱਲ ਨੂੰ ਸ਼ੋਅ ਘਸ ਜੂਗੀ ਨਾ। ਤੇ ਵੀਰੇ ਆਹ ਕਰੀਪਰ ਗੇਅਰ ਦਾ ਜਿਵੇਂ ਆ ਆ ਗਿਆ ਰਿਵਰਸ ਦੇ ਇੱਥੇ, ਉਹਦੇ ਪਿੱਛੇ ਆਊ ਕਿ ਨਹੀਂ? ਹੁਣ ਨਹੀਂ।
ਨਹੀਂ ਵੀਰੇ, ਹੁਣ ਅਸੀਂ ਟਰੈਕਟਰ ਦੇ ਕੇ ਹਟੇ ਹਾਂ ਛਪੰਜਾ ਵੀਹ ਕਰੀਪਰ ਗੇਅਰ।
ਹਾਂ, ਆਪਾਂ ਵੀਡੀਓ ਬਣਾਈ ਸੀ ਉਹਦੀ।
ਹਾਂ, ਉਹਦਾ ਪੋਜੀਸ਼ਨ ਸੇਮ ਹੀ ਆ,
ਅੱਛਾ, ਗੇਅਰ ਦੀ ਪੋਜੀਸ਼ਨ ਸੇਮ ਹੀ ਹੈ ਵੀ ਹੁਣ ਨਹੀਂ ਫਰਕ?
ਸੇਮ ਹੀ ਆ ਵੀਰੇ। ਜਦੋਂ ਪਹਿਲਾਂ ਸੀਗਾ ਉਹਦਾ ਆਪੋਜ਼ਿਟ ਸੀ, ਫਰਕ ਸੀਗਾ, ਪਰ ਹੁਣ ਅਸੀਂ ਛਪੰਜਾ ਵੀਹ ਟਰੈਕਟਰ ਦਿੱਤਾ ਵੀਰੇ, ਉਹਦਾ ਪੋਜੀਸ਼ਨ ਲੀਵਰ ਸੇਮ ਹੀ ਸੀਗਾ।
ਫਰਕ ਸੀ। ਹਾਂਜੀ, ਸੇਮ ਹੀ ਸੀ।
ਹਾਂ, ਉਹਦੇ ਵਿੱਚ ਗਰਾਰੀਆਂ ਦੀ ਸੈਟਿੰਗ ਜਾਂ ਜੋ ਵੀ ਕਹਿੰਦੇ ਆ ਕੰਪਨੀ ਦੀ ਸੇਮ ਸੀ, ਪਰ ਲੀਵਰ ਸੇਮ ਹੀ ਸੀਗਾ।
ਹੂੰ ਹੂੰ ਕੰਪਨੀ ਵੱਲੋਂ ਜੋ ਵੀ।
ਯੂਜੀ ਦਾ ਵੀ ਉਦਾਂ ਹੀ ਸੀਗਾ ਔਰ ਕਰੀਪਰ ਦਾ ਵੀ ਉਹੀ
ਠੀਕ ਆ। ਤੇ ਇਹਦੇ 'ਚ ਵੀਰੇ ਪੀਟੀਓ ਕਿਹੜੀ ਕਿਹੜੀ ਆ ਗਈ?
ਸੇਮ ਵੀਰੇ। ਸੱਤੀ ਤੀਹ ਵਾਲੀ ਪੀਟੀਓ, ਹਾਂ, ਸਪੈਸ਼ਲ ਐਡੀਸ਼ਨ ਪੀਟੀਓ, ਕਿਉਂਕਿ ਹਿੱਸਾ ਵੀ ਉਹੀ ਹੈ, ਸੇਮ ਹਿੱਸਾ ਉਹੀ ਹੈ ਔਰ ਸਾਰਾ ਕੁਝ ਟਾਇਰਾਂ 'ਚ ਵੀ ਉਹੀ ਆ, ਟਰੈਕਟਰ ਸਾਰਾ ਉਹੀ ਸੇਮ ਪੀਟੀਓ ਉਹੀ ਹੈ।
ਛੱਤੀ ਤੀਹ ਵਾਲੀ। ਠੀਕ। ਹੂੰ ਹੂੰ ਠੀਕ ਆ ਵੀਰੇ, ਠੀਕ ਆ। ਬਾਕੀ ਲਓ ਜੀ ਦਰਸ਼ਕ ਵੀਰੋ, ਤੁਹਾਨੂੰ ਜਿਹੜੀ ਗੱਲ ਮੈਂ ਹੁਣ ਕਰਨ ਲੱਗਾ, ਇਹ ਫੋਰ ਬਾਈ ਫੋਰ ਥੱਲਿਓਂ ਸ਼ਾਫਟ ਵਗੈਰਾ ਤਾਂ ਆਪਾਂ ਮੈਂ ਨਾ ਜ਼ਿਆਦਾ ਤੁਹਾਨੂੰ ਤਾਂ ਨਹੀਂ ਦਿਖਾ ਰਿਹਾ ਕਿਉਂਕਿ ਹਾਲੈਂਡ ਦੀਆਂ ਵੀਡੀਓ ਨਾ ਆਪਣੇ ਪੇਜ ਤੇ ਬਹੁਤ ਪਈਆਂ, ਤੇ ਇਦਾਂ ਨਾ ਕਿਉਂ ਵੀ ਅਸੀਂ ਕੋਈ ਤੇਜ਼ੀ ਕਰਦੇ ਪਏ। ਇਹ ਟਰੈਕਟਰ ਦੇ ਨਵੇਂ ਫੰਕਸ਼ਨਾਂ ਨਾਲ ਨਵਾਂ ਸਾਰਾ ਕੁਝ ਆਇਆ ਸੀ ਤੇ ਆਪਾਂ ਕਹੇ ਵੀਰਾਂ ਨੂੰ ਚਲੋ ਦਿਖਾਉਣੇ ਆ। ਛਤਰੀ ਨਹੀਂ ਸੀ ਆਉਂਦੀ ਪਹਿਲਾਂ ਸੁਪਰ 'ਚ, ਵੀਰੇ ਨੇ ਦੱਸਿਆ ਉਹ ਆਉਣ ਲੱਗੀ।
ਹਾਂਜੀ,
ਫਿਰ ਆਹ ਵਾਲੀ ਮੋਡੀਫਿਕੇਸ਼ਨ ਆ ਗਈ ਹੈ ਨਾ, ਇੰਡੀਕੇਟਰ ਲਾਈਟਾਂ ਆਪਣੀਆਂ ਐਲ ਈ ਡੀ।
ਐਲ ਈ ਡੀ ਵਗੈਰਾ ਡੀ ਐਮ ਜਾਗਦੇ ਨੇ ਕੱਲੀਆਂ।
ਹਾਂ, ਤੇ ਜਿਹੜੀਆਂ ਚੀਜ਼ਾਂ ਜਿਵੇਂ ਆਪਾਂ ਨੂੰ ਵੀ ਛੱਤੀ ਤੀਹ ਨੂੰ ਪਸੰਦ ਕਰਨ ਵਾਲੇ ਹਨਾ, ਹਾਂ, ਕਹਿਣ ਦਾ ਮਤਲਬ ਆਪਾਂ ਨੂੰ ਸਪੈਸ਼ਲ ਐਡੀਸ਼ਨ, ਸੌਰੀ, ਇਹ ਸਪੈਸ਼ਲ ਐਡੀਸ਼ਨ ਨਾਲੋਂ ਇੱਕਦਮ ਅੱਗੇ ਹੀ ਕਰਤਾ, ਪਿੱਛੇ ਨਹੀਂ।
ਹਾਂ, ਛੱਤੀ ਤੀਹ ਨੂੰ ਵੀਰੇ ਮੋਡੀਫਿਕੇਸ਼ਨ ਕਰਾਉਂਦੇ, ਪਰ ਉਹ ਉਹ ਚੀਜ਼। ਹਾਂ, ਟਰੈਕਟਰ ਸੋਹਣਾ ਬਣਾਤਾ ਵੀਰੇ, ਬਹੁਤ ਸੋਹਣਾ ਟਰੈਕਟਰ ਬਣਾਤਾ।
ਹਾਂ, ਆਪਾਂ ਉਹਨੂੰ ਵੀ ਨਹੀਂ ਪਿੱਛੇ ਕਹਿ ਸਕਦੇ ਕਿਉਂਕਿ ਉਹ ਉਹ ਆਪਣੀ ਜਗ੍ਹਾ, ਹਾਂ,
ਉਹ ਆਪਣੀ ਜਗ੍ਹਾ ਤੇ ਹੈ ਵੀਰੇ। ਹਾਂ, ਸਪੈਸ਼ਲ ਐਡੀਸ਼ਨ ਟਰੈਕਟਰ ਆਪਣੀ ਜਗ੍ਹਾ ਤੇ ਹੈ, ਇਹ ਆਪਣੀ ਜਗ੍ਹਾ ਤੇ ਵੀਰੇ।
ਇਹ ਆਪਣੀ ਜਗ੍ਹਾ ਤੇ, ਇਹ ਨਾਨ ਟਰਬੋ ਆ ਗਏ।
ਹਾਂ, ਉਹ ਟਰਬੋ ਟਰੈਕਟਰ ਹੈ, ਨਾਨ ਟਰਬੋ ਟਰੈਕਟਰ ਆ। ਹਾਂਜੀ, ਹਰੇਕ ਦੀ ਆਪੋ ਆਪਣੀ ਜਗ੍ਹਾ ਤੇ ਪੋਜੀਸ਼ਨ ਆ ਵੀਰੇ।
ਤੇ ਅਹਿਮੀਅਤ ਹਾਂ ਹਰ ਇੱਕ ਚੀਜ਼ ਦੀ ਨਾ ਆਪੋ ਆਪਣੀ ਜਗ੍ਹਾ ਤੇ ਉਹ ਹੁੰਦਾ ਸਿਸਟਮ।
ਹਾਂ ਜੀ, ਆਪੋ ਆਪਣੀ ਜਗ੍ਹਾ ਤੇ ਪੋਜੀਸ਼ਨ ਆ। ਹਾਂਜੀ,
ਤੇ ਟਰੈਕਟਰ ਇਹ ਕਿੰਨੇ ਐਚ ਪੀ ਚ ਆ ਗਿਆ ਜੀ? ਪੰਜਾਹ, ਇਹ ਪੰਜਾਹ ਚ ਆ ਗਿਆ।
ਇਹ ਪੰਜਾਹ ਪੰਜਾਹ ਐਚ ਪੀ ਦਾ ਟਰੈਕਟਰ ਵੀਰੇ। ਹਾਂਜੀ, ਪੰਜਾਹ ਐਚ ਪੀ ਟਰੈਕਟਰ।
ਠੀਕ ਹੈ ਵੀਰੇ, ਠੀਕ। ਸਰਵਿਸਾਂ ਤਾਂ ਸੇਮ ਹੀ ਆਪਣੀਆਂ, ਉਹਦੇ ਸਾਰਾ ਕੁਝ, ਬਾਕੀ ਫੰਡਾ ਹਨਾ ਆਪਣਾ ਸਾਰਾ ਕੁਝ ਸੇਮ।
ਸੇਮ ਵੀਰੇ, ਸਰਵਿਸ ਸ਼ਡਿਊਲ ਸੇਮ। ਹਾਂਜੀ, ਸੇਮ ਹੀ ਹੁੰਦਾ ਹੈ, ਵਾਰੰਟੀ ਗਾਰੰਟੀ ਸੇਮ ਹੀ ਹੁੰਦੀ ਹੈ ਸਾਰਾ ਕੁਝ।
ਤੇ ਵੀਰੇ ਜਿਵੇਂ ਇਹ ਆਪਣਾ ਵਾਲਾ ਟੌਪ ਮਾਡਲ ਹੀ ਹੈ ਨਾ,
ਟੌਪ ਮਾਡਲ ਆ ਵੀਰੇ।
ਆਹ ਸੀਟ ਬੈਲਟ ਵਗੈਰਾ ਇਹ ਨਾਲ ਹੀ ਆਊ।
ਹਾਂਜੀ, ਸੀਟ ਬੈਲਟ ਆਉਂਦੀ ਆ ਨਾਲ, ਸੀਟ ਬੈਲਟ ਨਾਲ ਆਉਂਦੀ ਹੈ ਵੀਰੇ ਇਹਦੇ।
ਮੈਂ ਕਿਹਾ ਮੈਂ ਵੀ ਵੀਰਾਂ ਨੂੰ ਬੈਠ ਕੇ ਦਿਖਾ ਦਾਂ।
ਬੈਠੋ ਬੈਠੋ ਵੀਰੇ, ਚਲਾਓ।
ਹਾਂ, ਤੁਹਾਡੀ ਗੱਲ ਸੁਣੋ, ਵਾਕਈ ਵੀਰੇ ਇਹਨਾਂ ਲੀਵਰਾਂ ਤੇ ਪਹਿਲਾਂ ਨਾ ਉੱਚਾ ਕਰਨ ਚ ਸਾਰਾ ਕੁਝ ਹੋ ਗਿਆ।
ਹਾਂ, ਕਾਫੀ ਕੰਫਰਟੇਬਲ ਆ ਵੀਰੇ, ਅੱਡੀ ਰੱਖ ਲੈਂਦੇ ਆਪਾਂ ਪੈਰ ਨੂੰ, ਥਕਾਵਟ ਨਹੀਂ ਹੁੰਦੀ।
ਹਾਂ ਹਾਂਜੀ ਹਾਂਜੀ,
ਜਿਵੇਂ ਪਹਿਲਾਂ ਨੀਵਾਂ ਸੀ ਤੇ ਪੈਡਲ ਉੱਚੇ ਆ ਜਾਂਦੇ ਸੀਗੇ।
ਨਹੀਂ ਇੱਦਾਂ ਨਹੀਂ ਹੈਗਾ ਵੀ ਆਪਣੀ ਅਗਲਾ ਪੈਰ ਜਿਹਾ ਐਂ ਲੱਗੂਗਾ, ਪੂਰੇ ਆਪਾਂ ਕੰਫਰਟੇਬਲ ਬੈਠ ਸਕਦੇ ਹਾਂ ਆਸਾਨੀ ਨਾਲ।
ਹਾਂ, ਕੰਫਰਟੇਬਲ ਵੀਰੇ ਚਲਾਉਣ,
ਲੀਵਰ ਵਗੈਰਾ ਆਪਣੇ ਹੱਥ 'ਚ ਆ ਗਿਆ ਆ ਗਿਆ।
ਗੱਡੀ ਵਾਲਾ ਹਿਸਾਬ ਹੀ ਹੋ ਗਿਆ ਹੁਣ ਤਾਂ।
ਹਾਂਜੀ, ਪੀਟੀਓ ਦਾ ਲੀਵਰ ਆ ਗਿਆ, ਇਹ ਡਿਸਟ੍ਰੀਬਿਊਟਰ ਦਾ ਆ ਗਿਆ।
ਹਾਂਜੀ ਵੀਰੇ, ਹਾਂਜੀ
ਹਾਲੈਂਡ 'ਚ ਨਾ ਇੱਕ ਹੋਰ ਬੜਾ ਵਧੀਆ ਫੰਕਸ਼ਨ ਆ ਸਾਨੂੰ ਆਈ ਹੁਣ ਆਉਂਦੇ ਤਾਂ ਪਏ ਬਹੁਤ ਸਾਰੇ ਮਾਡਲਾਂ 'ਚ, ਆਹ ਵਾਲਾ ਲਿਫਟ ਵਾਲਾ ਵੀਰੇ, ਇਹਦਾ ਬਹੁਤ ਜ਼ਿਆਦਾ ਫਾਇਦਾ, ਬਹੁਤ।
ਹਾਂਜੀ ਹਾਂ ਵੀਰੇ, ਹਾਂਜੀ, ਬਹੁਤ ਹੀ ਫਾਇਦਾ ਵੀਰੇ। ਆਪਾਂ ਲੈਫਟ ਸੈੱਟ ਕਰਤੀ, ਇਹ ਤੋਂ ਕੰਮ ਲਈ ਚਲੋ, ਆਟੋਮੈਟਿਕ ਕਹਿ ਦਿੰਦੇ ਇਹਨੂੰ ਆਪਾਂ, ਇਹ ਤੋਂ ਕੰਮ ਲਈ ਚਲੋ।
ਹਾਂ, ਲਈ ਚਲੋ। ਹਾਂ,
ਜਿੰਨਾ ਚੱਕਣਾ ਮੋੜ ਤੇ ਜਾਂ ਜਿੱਥੇ ਵੀ ਆਪਾਂ ਨੂੰ ਜਿੰਨੀ ਜ਼ਰੂਰਤ ਆ ਉਨਾ ਹੀ।
ਉਹ ਨਹੀਂ ਉਹ ਨਹੀਂ, ਇਹ ਤਾਂ ਹਾਲੈਂਡ ਦੀ ਰੀਸ ਤਾਂ ਹੀ ਤਾਂ ਕਿਸੇ ਤੋਂ, ਜਿਵੇਂ ਕਹਿੰਦੇ ਵੀ ਸਾਰੇ ਵੈਸੇ ਆਪੋ ਆਪਣੀ ਥਾਈਂ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਵੇਂ ਕਹਿੰਦੇ ਨੇ ਨਾ ਇਹ ਇਹਦੀ ਛਾਪ ਜਿਹੜੀ ਦਿਲਾਂ ਤੇ ਛਪੀ ਹੋਈ ਨਾ, ਉਹ ਕੁਛ ਕੁ ਗੱਲਾਂ ਇਹਨਾਂ ਕਰਕੇ ਨਹੀਂ ਨਿਕਲਦੀ ਪਈ।
ਹਾਂਜੀ, ਲੈਫਟ ਸੈੱਟ ਕਰਕੇ ਲੀਵਰਾਂ ਤੋਂ। ਹਾਂਜੀ, ਵੈਸੇ ਵੀ ਖੜਾਵਾ ਵੀ ਵਧੀਆ ਵੀਰੇ, ਟਰੈਕਟਰ ਖੜਾ ਵੀ ਸੋਹਣਾ ਲੱਗਦਾ ਹਨਾ।
ਹਾਂ, ਘਰ 'ਚ ਖੜਾ। ਹਾਂ ਹਾਂ, ਤੇ ਵੀਰੇ ਨੇ ਵਿਜ਼ੀਬਿਲਟੀ ਦੀ ਗੱਲ ਕਰੀ ਸੀ, ਡਰਾਈਵਰ ਮਤਲਬ ਬਹੁਤ ਜ਼ਿਆਦਾ ਉੱਚਾ ਇੱਕ ਹਿਸਾਬ ਦਾ ਬੈਠਾ, ਅੱਗੋਂ ਆਪਾਂ ਨੂੰ ਸਾਰਾ ਕੁਝ ਦਿਖਦਾ, ਕੱਲੀ ਕੱਲੀ ਚੀਜ਼ ਜੇ ਆਪਾਂ ਦੇਖਣੀ ਨਾ।
ਕੁਆਲਿਟੀ ਪੱਖੋਂ ਤਾਂ ਚਲੋ ਹੈ ਹੀ ਹੈ, ਇਹ ਵੀ ਚੀਜ਼ ਬਹੁਤ ਸੋਹਣੀ ਲੱਗਦੀ ਹੈ। ਹਾਂ ਹਾਂ ਹਾਂਜੀ ਹਾਂ।
ਸ਼ੋ ਜਿਵੇਂ ਪਹਿਲਾਂ ਨਾਲੋਂ ਉੱਚਾ ਹੋ ਗਿਆ, ਸਟੀਅਰਿੰਗ ਵਗੈਰਾ ਉੱਚਾ ਹੋ ਗਿਆ, ਸ਼ੋ ਪਹਿਲਾਂ ਨਾਲੋਂ ਨੀਵੀਂ।
ਹੁਣ ਆਹ ਸਲੈਂਸਰਾਂ ਦੀ ਇਦਾਂ ਦੀ ਡਿਮਾਂਡ ਕਰ ਦਿੰਦੇ ਸੀਗੇ ਵੀ ਆਹ ਲਵਾਉਣਾ ਸੀ ਜੀ, ਐਪ ਵਾਲਾ ਸਲੈਂਸਰ ਲਵਾਉਣਾ ਜਾਂ ਇਸ ਤਰੀਕੇ ਦਾ।
ਹੂੰ
ਹੁਣ ਆਹ ਵੀ ਬਹੁਤ ਸੋਹਣਾ ਬਣਾਤਾ ਸਲੈਂਸਰ।
ਕੰਪ ਕੰਪਨੀ ਨੇ ਆਪਦੇ ਵੱਲੋਂ ਹੀ ਕਰਤਾ।
ਹਾਂ, ਮੇਰੇ ਕੋਲੇ ਚਾਰ ਪੰਜ ਜਣੇ ਆਈ ਗਏ ਜੀ, ਸਾਨੂੰ ਆਹ ਮੰਗਾ ਦਿਓ ਦੇਖ ਕੇ।
ਤੁਹਾਨੂੰ ਦੱਸੀ ਨਾ, ਅੱਜ ਅਸੀਂ ਆਪ ਤੁਹਾਨੂੰ ਕਹੀ ਜਾਂਦੇ ਆ, ਤੇ ਇਹ ਤਾਂ ਬਹੁਤ ਵੀਰਾਂ ਨੇ ਨਾ ਦੇਖ ਕੇ ਤਾਂ ਡਿਮਾਂਡ ਤੁਹਾਡੇ ਤੋਂ ਪੂਰੀ ਨਹੀਂ ਹੋਣੀ।
ਹਾਂਜੀ
ਤੇ ਲਓ ਜੀ ਦਰਸ਼ਕ ਵੀਰੋ, ਦੱਸਿਓ ਜੇ ਕੋਈ ਸਾਡੇ ਤੋਂ ਕਮੀ ਰਹਿ ਵੀ ਗਈ ਆ, ਕੋਈ ਫੰਕਸ਼ਨ ਸਾਡੇ ਤੋਂ ਮਿਸ ਹੋ ਗਿਆ, ਤੇ ਵੀਰੇ ਉਹਨਾਂ ਦੇ ਨੰਬਰ ਚੱਲਦੇ ਹੀ ਪਏ ਆ ਆਪਣੇ ਡਿਸਪਲੇ ਤੇ।
ਹਾਂਜੀ
ਤੁਸੀਂ ਕੋਈ ਨਵਾਂ ਟਰੈਕਟਰ ਖਰੀਦਣਾ, ਕੋਈ ਪੁਰਾਣਾ ਕਟਾਉਣਾ, ਕੋਈ ਵੀ ਤੁਹਾਡਾ ਹਨਾ ਮੂਡ ਆ ਹਾਲੈਂਡ ਦਾ, ਹਾਲੈਂਡ ਦਾ ਕੋਈ ਵੀ ਹਨਾ ਟਰੈਕਟਰ ਖਰੀਦਣਾ, ਇਹ ਏਜੰਸੀ ਆਪਣੀ ਹੈਗੀ ਜਗਰਾਉਂ ਤੋਂ ਨਕੋਦਰ ਰੋਡ ਜੀ,
ਹਾਂਜੀ ਹਾਲ ਹਾਂਜੀ ਹਾਂਜੀ ਸਿੱਧਵਾਂ ਬੇਟ ਰੋਡ ਕਹਿ ਦਿੰਦੇ ਆਪਾਂ ਇਹਨੂੰ, ਜਗਰਾਉਂ ਤੋਂ ਸਿੱਧਵਾਂ ਬੇਟ ਰੋਡ ਤੇ ਹੈ ਜੀ, ਸਟਾਰ ਆਟੋ ਜਗਰਾਉਂ ਤੋਂ ਸਿੱਧਵਾਂ ਬੇਟ ਰੋਡ ਤੇ, ਆਪੋਜ਼ਿਟ ਪਾਵਰ ਹਾਊਸ ਆਪਣੇ ਨਾਲ ਬੋਲਟ ਵਾਲੀ ਏਜੰਸੀ ਹੈ ਜੀ।
ਸਿੱਧਵਾਂ ਵੇਟ ਰੋਡ। ਹਾਂਜੀ, ਓਪ ਹਾਂਜੀ, ਤੇ ਓਪ ਹਾਂ, ਬੁਲਟ ਦੀ ਆ ਗਈ।
ਹਾਂਜੀ, ਤੇ ਓਮ ਜੀ ਸਿਨੇਮਾ ਵਾ ਨਾਲ, ਬਿਲਕੁਲ ਬਿਲਕੁਲ ਰੋਡ ਦੇ ਉੱਤੇ ਆਪਣੇ ਫਲੈਗ ਲੱਗੇ ਹੋਏ ਨੇ ਬਾਹਰ।
ਹਾਂਜੀ, ਤੇ ਹਾਂ, ਰੋਡ ਦੇ ਉੱਪਰ ਹੀ ਦਿਖ ਜਾਣੀ ਆਪਾਂ ਨੂੰ। ਹਾਂ, ਕਿਸੇ ਵੀ ਵੀਰ ਭਰਾ ਨੇ ਨਵਾਂ ਟਰੈਕਟਰ ਤੁਸੀਂ ਖਰੀਦਣਾ, ਤੇ ਤੁਸੀਂ ਬਾਈ ਜੀ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਡਿਸਪਲੇ ਤੁਹਾਨੂੰ ਦੱਸਿਆ ਚੱਲ ਹੀ ਰਿਹਾ।
ਹਾਂਜੀ। ਕਿਸੇ ਵੀ ਜਾਣਕਾਰੀ ਲਈ ਤੁਸੀਂ ਅਗਰ ਕੋਈ ਹੈਲਪ ਦੀ ਲੋੜ ਆ, ਕਿਸੇ ਪਾਰਟ ਦੀ ਲੋੜ ਆ, ਕਿਸੇ ਚੀਜ਼ ਲਈ ਤੁਹਾਨੂੰ ਚਾਹੀਦਾ, ਤਾਂ ਕੋਈ ਨਹੀਂ ਹੈ, ਬੇਝਿਜਕ ਕਿਸੇ ਨਾਲ ਗੱਲਬਾਤ ਕਰ ਸਕਦੇ ਹੋ।
ਹਾਂ ਹਾਂ, ਸਾਰਾ ਸਪੇਅਰ ਪਾਰਟ ਅਵੇਲੇਬਲ ਆ, ਇਦਾਂ ਨਹੀਂ ਹੈਗਾ ਵੀ ਆਪਾਂ ਇਕੱਲੇ ਸ਼ੋਰੂਮ 'ਚ।
ਹਾਂਜੀ ਹਾਂ। ਕਿਸੇ ਮਕੈਨਿਕ ਲਈ ਹੈਲਪ ਦੀ ਲੋੜ ਆ, ਮੰਨ ਕੇ ਆਪਾਂ ਕਹਿ ਦਿੰਦੇ ਆ ਯਾਰ ਕਿਸੇ ਦੀ ਸਲਾਹ ਲੈਣੀ ਆ, ਜਾਂ ਕਿਸੇ ਲਈ ਕਿਸੇ ਲਈ ਵੀ ਚੀਜ਼ ਲਈ ਵੀ ਆਪਾਂ ਕਰ ਸਕਦੇ ਹੋ, ਕੋਈ ਗੱਲ ਨਹੀਂ, ਇਦਾਂ ਦੀ ਕੋਈ ਨਹੀਂ ਹੈ।
ਹਾਂਜੀ, ਵੀ ਕੰਟੈਕਟ ਕਰ ਸਕਦੇ ਹਾਂ। ਠੀਕ ਹੈ ਵੀਰੇ, ਉਹਨਾਂ ਦੇ ਨੰਬਰ ਚੱਲ ਹੀ ਰਹੇ। ਤੇ ਦੋ ਆਗਿਆ ਆਪਣੇ ਛੋਟੇ ਵੀਰ ਨੂੰ, ਗਲਤੀ ਸ਼ਲਤੀ ਦੀ ਮਾਫੀ।
ਚਲੋ, ਮਿਹਰਬਾਨੀ, ਧੰਨਵਾਦ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।